ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਭੈਣਾਂ ਨੇ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਔਰ ਅੱਜ ਦੇ ਜਿਹੜੇ ਸੂਟ ਰਹਿਣਗੇ ਜੀ, ਆਪਣੇ ਸੇਲ ਰੇਟ ਦੇ ਵਿੱਚ ਰਹਿਣਗੇ। ਹੁਣ ਆਪਾਂ ਆਪਣਾ ਜਿਹੜੀ ਆਪਣੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ ਜੀ। ਸੇਲ ਦੇ ਵਿੱਚ ਆਪਾਂ ਸੂਟ ਕੱਢੇ ਨੇ ਕੁਛ ਕੁ ਕਾਟਨ ਦੇ। ਜਿਹੜੀ ਭੈਣ ਨੂੰ ਕੋਈ ਵੀ ਇਹਨਾਂ ਦੇ ਵਿੱਚੋਂ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਤੁਸੀਂ ਬਾਏ ਕਰ ਸਕਦੇ ਹੋ। ਆਪਣੀ location ਹੈਗੀ ਹੈ ਜੀ ਬੁਢਲਾਡਾ, ਡਿਸਟ੍ਰਿਕਟ ਮਾਨਸਾ ਦੇ ਵਿੱਚ ਆਪਾਂ ਮਤਲਬ ਆਪਣੀ ਸ਼ਾਪ ਹੈ ਜੀ ਬੁਢਲਾਡਾ ਸ਼ਹਿਰ ਦੇ ਵਿੱਚ ਹੀ। ਜਦੋਂ ਆਪਾਂ ਬੋਹਾ ਸਾਈਡ ਜਾਂਦੇ ਹਾਂ ਜੀ ਬੁਢਲਾਡਾ ਸ਼ਹਿਰ ਦੇ ਵਿੱਚੋਂ, ਪੁਲ ਕ੍ਰਾਸ ਕਰਨ ਤੋਂ ਬਾਅਦ ਸਾਈਡ ਤੇ ਖੱਬੇ ਹੱਥ, ਪੁਲ ਉਤਰਨ ਤੋਂ ਬਾਅਦ ਖੱਬੇ ਹੱਥ ਪੰਪ ਆਉਂਦਾ ਜੀ, ਪੰਪ ਦੇ ਨਜ਼ਦੀਕ ਹੀ ਆਪਣੀ ਸ਼ਾਪ ਹੈ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਜਿਹੜਾ ਪਹਿਲਾ ਸੂਟ ਹੈ ਜੀ, ਕਾਟਨ ਦਾ ਸੂਟ ਰਹਿਣ ਵਾਲਾ ਹੈ। ਇਹ ਹੈਗੀ ਜੀ ਸੂਟ ਤੇ ਐਮਬਰਾਇਡਰੀ ਘੇਰੇ ਦੇ ਉੱਤੇ ਆਏਗੀ, ਵਿੱਚ ਆਏਗਾ ਜੀ ਸੀਕੁਐਂਸ ਦਾ ਵਰਕ ਆਏਗਾ ਵਿੱਚ। ਕਾਟਨ ਦਾ ਸੂਟ ਰਹੇਗਾ ਜੀ। ਕਲਰ ਆਏਗਾ ਦਾ ਯੈਲੋ ਕਲਰ ਦਾ ਇਹ ਸੂਟ ਹੈ ਜੀ। ਵੀਡੀਓ ਦੇ ਵਿੱਚ ਥੋੜਾ ਜਿਹਾ ਫਰਕ ਆ ਰਿਹਾ। ਯੈਲੋ ਕਲਰ ਦਾ ਇਹ ਸੂਟ ਹੈ ਜੀ, ਲਾਈਟ ਜਾਂ ਯੈਲੋ ਹੈ, ਲੈਮਨ ਯੈਲੋ ਵੀ ਨਹੀਂ ਕਹਿ ਸਕਦੇ, ਜ਼ਿਆਦਾ ਮਤਲਬ ਬ੍ਰਾਈਟ ਜਾਂ ਯੈਲੋ ਨਹੀਂ ਹੈ। ਬਹੁਤ ਸੋਹਣਾ ਕਲਰ ਹੈ ਯੈਲੋ। ਘੇਰਾ ਬਣਿਆ ਹੋਇਆ ਜੀ, ਘੇਰਾ ਬਣਿਆ, ਜਿਹੜਾ ਘੇਰੇ ਦੀ ਚੌੜਾਈ ਹੈ ਜੀ ਚੌਵੀ ਪੱਚੀ ਇੰਚ ਦੇ ਹਿਸਾਬ ਨਾਲ ਬਣੀ ਹੋਈ ਹੈ। ਚੌਵੀ ਪੱਚੀ ਇੰਚ ਜਿਹੜਾ ਘੇਰਾ ਤੁਸੀਂ ਤਿਆਰ ਕਰ ਸਕਦੇ ਹੋ। ਔਰ ਉੱਪਰ ਬੂਟੀ ਦਿੱਤੀ ਗਈ ਹੈ ਜੀ, ਸੀਕੁਐਂਸ ਦਾ ਵਰਕ ਦਿੱਤਾ ਗਿਆ ਉੱਪਰ ਤੱਕ। ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਜਿੰਨੀ ਮਰਜ਼ੀ ਲੈਂਥ ਬਣਾਓ। ਔਰ ਨਾਲ ਬਿਲਕੁਲ ਪਲੇਨ ਦਿੱਤੀ ਗਈ ਹੈ, ਟੋਨ ਮੈਚ ਕਰਦੀ ਬਾਟਮ ਦਾ ਕੱਪੜਾ ਦਿੱਤਾ ਗਿਆ ਜੀ। ਪਲੇਨ ਹੀ ਪਲੇਨ ਹੈਗੀ ਹੈ ਜੀ ਇਹਦੀ, ਬਿਲਕੁਲ ਨਾਲ ਟੋਨ ਮੈਚ ਕਰਦੀ ਬਾਟਮ। ਔਰ ਜਿਹੜਾ ਇਹਦਾ ਦੁਪੱਟਾ ਹੈਗਾ ਜੀ, ਦੁਪੱਟਾ ਵੀ ਰਹੇਗਾ ਕਾਟਨ ਦਾ ਦੁਪੱਟਾ ਰਹੇਗਾ, ਲੇਸਿਸ ਵਾਲਾ, ਲੇਸਾਂ ਨਾਲ ਮਤਲਬ ਇਹਨੂੰ ਡਿਜ਼ਾਈਨ ਕੀਤਾ ਗਿਆ। ਸਾਰੇ ਦੁਪੱਟੇ ਦੇ ਵਿੱਚ ਵੀ ਜਿਹੜੀ ਆਏਗੀ ਜੀ ਡਿਜ਼ਾਈਨ ਆਏਗਾ ਜੀ, ਵਰਕ ਕੀਤਾ ਹੋਇਆ ਆਏਗਾ ਦੁਪੱਟੇ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਸਾਰੇ ਦੁਪੱਟੇ ਦੇ ਵਿੱਚ ਐਦਾਂ ਵਰਕ ਆਣਾ ਜੀ। ਉੱਪਰ ਦੇਖੋ ਸੀਕੁਐਂਸ ਦਾ ਵਰਕ ਹੋਇਆ ਹੋਇਆ, ਇਹ ਸਾਰੇ ਦੁਪੱਟੇ ਦੇ ਵਿੱਚ ਵਰਕ ਆਏਗਾ ਜੀ। ਬੂਟੀ ਆਏਗੀ ਤੇ ਵੇਲ ਆਏਗੀ ਸਾਰੇ ਦੁਪੱਟੇ ਦੇ ਵਿੱਚ। ਸਾਰੇ ਦੁਪੱਟੇ ਦੇ ਵਿੱਚ ਇਹ ਵੇਲ ਆਏਗੀ ਜੀ। ਸਾਈਡ ਤੇ ਦੁਪੱਟੇ ਦੇ ਫਿਨਿਸ਼ਿੰਗ ਦਿੱਤੀ ਹੈ ਜੀ, ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੈ, ਫੋਰ ਸਾਈਡ ਫਿਨਿਸ਼ਿੰਗ ਦੇ ਨਾਲ ਦੁਪੱਟਾ। ਦੁਪੱਟੇ ਦਾ ਵਰ ਬਹੁਤ ਖੁੱਲ੍ਹਾ ਜੀ। ਜਿਹੜੀਆਂ ਭੈਣਾਂ ਬਾਹਰ ਅੰਦਰ ਮਤਲਬ ਜਾਂਦੀਆਂ ਨੇ ਹਨਾ, ਜਾਂ ਫਿਰ ਤੁਸੀਂ ਬੁੱਕਲ ਵਗੈਰਾ ਮਾਰਨੀ ਹੁੰਦੀ ਹੈ ਜੀ, ਗੁਰਦੁਆਰਾ ਸਾਹਿਬ ਜਾਂਦੇ ਹੋ ਜਾਂ ਕਿਵੇਂ ਵੀ, ਇਹ ਤੁਸੀਂ ਦੁਪੱਟਾ ਲੈ ਸਕਦੇ ਹੋ। ਢਾਈ ਮੀਟਰ ਦੀ ਲੈਂਥ ਦਾ ਦੁਪੱਟਾ ਰਹੇਗਾ। ਔਰ ਚੜਾਈ ਵੀ ਦੁਪੱਟੇ ਦੀ ਖੂਬ ਵਧੀਆ ਚੌੜੀ ਚੜਾਈ ਬਹੁਤ ਸੋਹਣੀ ਦੁਪੱਟੇ ਦੀ ਰਹੇਗੀ। ਐਗਜ਼ੈਕਟਲੀ ਕਲਰ ਇਹ ਵਾਲਾ ਹੈ ਜੀ ਜਿਹੜਾ ਹੁਣ ਦਿਖ ਰਿਹਾ, ਯੈਲੋ ਵਾਲਾ ਕਲਰ ਹੈ, ਜ਼ਿਆਦਾ ਡਾਰਕ ਯੈਲੋ ਨਹੀਂ ਹੈਗਾ। ਔਰ ਇਹਦਾ ਪ੍ਰਾਈਸ ਵੀ ਆਪਾਂ ਬਹੁਤ ਹੀ ਜੈਨੂਅਨ ਜਿਹਾ ਰੱਖਿਆ ਜੀ, ਛੇ ਸੌ ਸੱਤਰ ਰੁਪਏ ਆਪਾਂ ਇਹਦਾ ਪ੍ਰਾਈਸ ਰੱਖਿਆ ਜੀ। ਛੇ ਸੌ ਸੱਤਰ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ। ਇਹ ਆਪਣੇ ਕੋਲੇ ਤਕਰੀਬਨ ਇੱਕ ਇੱਕ ਦੋ ਦੋ ਕਲਰਾਂ ਦੇ ਵਿੱਚ ਜਿਹੜੇ ਸੂਟ ਬਾਕੀ ਸੀ, ਉਹੀ ਆਪਾਂ ਤੁਹਾਨੂੰ ਅੱਜ ਖੋਲ ਕੇ ਦਿਖਾ ਰਹੇ ਹਾਂ ਜੀ। ਔਰ ਸੈਕਿੰਡ ਕਲਰ ਹੈਗਾ ਜੀ ਇਹਦਾ ਪੀਚ।
ਪ੍ਰੋਪਰ ਪੀਚ ਕਲਰ ਇਹਦਾ ਸੈਕਿੰਡ ਕਲਰ ਹੈ ਜੀ, ਪੀਚ ਕਲਰ ਹੈ। ਫੋਨ ਦੇ ਵਿੱਚ ਥੋੜਾ ਡਿਫਰੈਂਟ ਆ ਰਿਹਾ ਜੀ, ਕਲਰ ਥੋੜਾ ਜਿਹਾ ਅਲੱਗ ਤੋਂ ਆ ਰਿਹਾ, ਕਲਰ ਦਾ ਥੋੜਾ ਜਿਹਾ ਫਰਕ ਆ ਰਿਹਾ ਜੀ। ਬਿਲਕੁਲ ਪ੍ਰੋਪਰ ਪੀਚ ਕਲਰ ਦਾ ਇਹ, ਪੀਚ ਸ਼ੇਡ ਦਾ ਇਹ ਸੂਟ ਰਹਿਣ ਵਾਲਾ ਹੈ ਜੀ। ਪਿੰਕ ਪੀਚ ਦਾ ਸ਼ੇਡ ਹੈ ਸੂਟ ਦਾ। ਔਰ ਘੇਰੇ ਦੇ ਉੱਤੇ ਇੱਦਾਂ ਬਾਰਡਰ ਬਣਿਆ ਹੋਇਆ ਜੀ, ਨਾਲ ਇਹਦੇ ਵਰਕ ਕੀਤਾ ਹੋਇਆ। ਦੇਖੋ, ਕਾਵੀਆ ਯੂਜ਼ ਕੀਤਾ ਹੋਇਆ ਬਾਰਡਰ ਦੇ ਵਿੱਚ ਹੀ। ਜਿਹੜਾ ਇਹ ਬਾਰਡਰ ਰਹਿਣ ਵਾਲਾ ਹੈ ਜੀ, ਬਾਰਡਰ ਚੌਵੀ ਪੱਚੀ ਇੰਚ ਦਾ ਬਾਰਡਰ ਤੁਸੀਂ ਤਿਆਰ ਕਰ ਸਕਦੇ ਹੋ। ਔਰ ਵਿੱਚ ਇਹਦੇ ਬੂਟੀ ਦਿੱਤੀ ਗਈ ਹੈ ਜੀ, ਸੀਕੁਐਂਸ ਜਿਹੜਾ ਵਰਕ ਦਿੱਤਾ ਗਿਆ ਸਾਰੇ ਸੂਟ ਦੇ ਵਿੱਚ ਹੀ, ਸਾਰੀ ਸ਼ਰਟ ਦੇ ਵਿੱਚ ਆਏਗਾ। ਫਰੰਟ ਦੇ ਵਿੱਚ, ਬੈਕ ਇਹਦੀ ਆਏਗੀ ਜੀ ਪਲੇਨ, ਨਾਲ ਬਿਲਕੁਲ ਟੋਨ ਮੈਚ ਕਰਦੀ ਹੈਗੀ ਹੈ ਜਿਹੜੀ ਇਹਦੀ ਬਾਟਮ ਰਹਿਣ ਵਾਲੀ ਹੈ ਜੀ। ਔਰ ਨਾਲ ਜਿਹੜਾ ਦੁਪੱਟਾ ਹੈ ਇਹਦਾ, ਉਸੇ ਤਰ੍ਹਾਂ ਦੁਪੱਟਾ ਹੈ ਜੀ ਜਿਵੇਂ ਪਹਿਲਾਂ ਤੁਹਾਨੂੰ ਦਿਖਾਇਆ ਜੀ। ਬਿਲਕੁਲ ਲੈਸ ਲੱਗੀ ਹੋਈ ਹੈ ਸਾਈਡ ਤੇ, ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਸਾਰਾ ਦੁਪੱਟਾ ਵੀ ਵਰਕ ਵਾਲਾ ਰਹੇਗਾ ਜੀ ਕਾਟਨ ਦਾ। ਔਰ ਪ੍ਰਾਈਸ ਰਹੇਗਾ ਜੀ ਸਿਰਫ ਤੇ ਸਿਰਫ ਛੇ ਸੌ ਸੱਤਰ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ। ਕਾਟਨ ਦਾ ਵਰਕ ਵਾਲਾ ਦੁਪੱਟਾ ਰਹੇਗਾ ਜੀ, ਮਲਮਲ ਦਾ ਦੁਪੱਟਾ, ਕਾਟਨ ਮਲਮਲ ਦਾ। ਔਰ ਫੋਰ ਸਾਈਡ ਦਿੱਤੀ ਹੈ ਜੀ ਇਹਨੂੰ ਫਿਨਿਸ਼ਿੰਗ ਲੈਸ ਲਗਾ ਕੇ। ਔਰ ਵਿੱਚ ਹੈਗਾ ਜੀ ਦੁਪੱਟੇ ਦੇ ਉੱਤੇ, ਸਾਰੇ ਦੁਪੱਟੇ ਦੇ ਵਿੱਚ ਵਰਕ ਆਉਣ ਵਾਲਾ ਹੈ। ਬਾਹਰ ਅੰਦਰ ਵੀ, ਆਫਿਸ ਵੀਅਰ ਹਨਾ, ਤੁਸੀਂ ਜਿੱਦਾਂ ਮਰਜ਼ੀ ਇਹ ਸੂਟ ਨੂੰ ਜਿਹੜਾ ਤੁਸੀਂ ਲੈ ਸਕਦੇ ਹੋ। ਔਰ ਪ੍ਰਾਈਸ ਰਹੇਗਾ ਜੀ ਸਿਰਫ ਤੇ ਸਿਰਫ ਛੇ ਸੌ ਸੱਤਰ ਰੁਪਏ ਸੂਟ ਦਾ ਜਿਹੜਾ ਪ੍ਰਾਈਸ ਰਹਿਣ ਵਾਲਾ ਹੈ ਜੀ। ਇਹਦਾ ਐਗਜ਼ੈਕਟਲੀ ਕਲਰ ਹੁਣ ਸ਼ੋ ਹੋ ਰਿਹਾ ਜੀ, ਜਿਹੜਾ ਐਗਜ਼ੈਕਟਲੀ ਕਲਰ ਉਹ ਹੈ, ਪੀਚ ਸ਼ੇਡ ਹੈ ਜੀ, ਪ੍ਰੋਪਰ ਪੀਚ ਸ਼ੇਡ ਦਾ ਇਹ ਸੂਟ ਰਹਿਣ ਵਾਲਾ ਹੈ। ਨੈਕਸਟ ਜਿਹੜਾ ਸੂਟ ਰਹਿਣ ਵਾਲਾ ਹੈ ਜੀ ਆਪਣਾ, ਕਾਵਿਆ ਕਰਾਚੀ ਦੇ ਸੂਟ ਨੇ। ਬਹੁਤ ਸੋਹਣਾ ਸੂਟ ਦੀ ਲੈਂਥ ਦੇਖੋ, ਪਹਿਲਾਂ ਤਾਂ ਨੈਕ ਡਿਜ਼ਾਈਨ ਦੇਖੋ, ਨੈਕ ਤੇ ਪੱਟੀ ਹੈ ਜੀ, ਸੈਂਟਰ ਦੇ ਵਿੱਚ ਪੈਨਲ ਦਿੱਤਾ ਗਿਆ, ਸਾਈਡ ਤੇ ਦੇਖੋ ਇਹਦੇ ਪ੍ਰਿੰਟ ਦਿੱਤਾ ਗਿਆ। ਇਹ ਸਾਰਾ ਕੰਮ ਆਏਗਾ ਜੀ, ਪ੍ਰਿੰਟ ਆਏਗਾ। ਘੇਰਾ ਵੀ ਬਹੁਤ ਸੋਹਣਾ ਬਣਿਆ, ਬਹੁਤ ਫਿਨਿਸ਼ਿੰਗ ਨਾਲ ਘੇਰਾ ਬਣਿਆ ਹੋਇਆ, ਪ੍ਰਿੰਟ ਬਹੁਤ ਸੋਹਣਾ ਹੈ ਜੀ। ਔਰ ਕੱਪੜਾ ਆਏਗਾ ਜੀ ਪਿਓਰ ਕਾਟਨ ਇਹਦਾ ਜਿਹੜਾ ਕਿ ਸਟੱਫ ਆਏਗਾ, ਬਹੁਤ ਸੋਹਣਾ ਸਟੱਫ ਹੈ। ਫਰੰਟ ਦੇ ਉੱਤੇ ਇੱਦਾਂ ਪੈਨਲ ਹੈ ਜੀ ਔਰ ਬੈਕ ਦੇ ਉੱਤੇ ਵੀ ਜਿਹੜਾ ਬਾਰਡਰ ਪੈਨਲ ਨਾਲ ਦਿੱਤਾ ਗਿਆ। ਬੈਕ ਵੀ ਇਦਾਂ ਹੀ ਇਹਦੀ ਬਣੀ ਹੋਈ ਹੈ। ਸਾਈਡ ਤੇ ਆਪਾਂ ਨੂੰ ਬਾਜੂ ਦਾ ਪ੍ਰਿੰਟ ਦਿੱਤਾ ਹੋਇਆ ਜੀ, ਸਾਈਡ ਤੇ ਬਾਜੂ ਦਾ ਬਾਰਡਰ ਦਿੱਤਾ ਹੋਇਆ ਹੈ। ਸਾਈਡ ਤੇ ਬਾਰਡਰ ਨਾਲ, ਮਤਲਬ ਦੋਨੇ ਸਾਈਡ ਤੇ ਬਾਰਡਰ ਹੈ ਜੀ, ਫਰੰਟ ਬੈਕ ਤੇ। ਤੁਸੀਂ ਆਪਦੀਆਂ ਜਿਹੜੀ ਬਾਜੂ ਤੇ ਵੀ ਬਾਰਡਰ ਲਿਆ ਸਕਦੇ ਹੋ। ਔਰ ਇਹਦੇ ਨਾਲ ਜਿਹੜਾ ਬਾਟਮ ਹੈ ਜੀ ਆਪਣੀ, ਕਾਟਨ ਦੀ ਹੀ ਬਾਟਮ ਦਿੱਤੀ ਗਈ ਹੈ, ਟੋਨ ਮੈਚ ਕਰਦੀ ਬਿਲਕੁਲ ਬਾਟਮ ਹੈ। ਕਲਰ ਬਹੁਤ ਸੋਹਣਾ ਹੈ। ਔਰ ਇਹਦਾ ਦੁਪੱਟਾ ਰਹੇਗਾ ਜੀ, ਕਲਰਫੁਲ ਦੁਪੱਟਾ ਰਹਿਣ ਵਾਲਾ ਹੈ। ਬਹੁਤ ਸੋਹਣਾ ਦੁਪੱਟੇ ਦਾ ਕੰਬੀਨੇਸ਼ਨ ਹੈ ਜਿਹੜੇ ਕਿ ਸੂਟ ਦੇ ਬਾਰਡਰ ਦੇ ਨਾਲ ਹੀ ਮਤਲਬ ਮੈਚ ਕੀਤਾ ਗਿਆ, ਕਲਰਫੁਲ ਜਿਹਾ ਦੁਪੱਟਾ ਬਣਿਆ ਹੋਇਆ। ਔਰ ਦੁਪੱਟੇ ਦਾ ਜਿਹੜਾ ਕੱਪੜਾ ਰਹੇਗਾ ਜੀ ਲੀਲਨ ਰਹੇਗਾ, ਦੁਪੱਟਾ ਆਏਗਾ ਲੀਲਨ ਦਾ, ਲੀਲਨ ਦਾ ਦੁਪੱਟਾ ਆਏਗਾ ਜੀ। ਦੁਪੱਟੇ ਦਾ ਜਿਹੜਾ ਸਟੱਫ ਰਹਿਣ ਵਾਲਾ ਲੀਲਨ ਦਾ ਰਹਿਣ ਵਾਲਾ, ਕਾਟਨ ਦਾ ਨਹੀਂ ਰਹਿਣ ਵਾਲਾ, ਸੌਫਟ ਵਾਲੀ ਲੀਲਨ ਹੈ ਜੀ, ਇਦਾਂ ਦੀ ਕੋਈ ਚੁਭਣ ਵਾਲਾ ਕੱਪੜਾ ਨਹੀਂ ਹੈਗਾ। ਲੀਲਨ ਵੀ ਬਹੁਤ ਸੋਹਣੀ ਹੈ। ਇਹ ਆਏਗਾ ਜੀ ਦੁਪੱਟੇ ਦਾ ਪੈਟਰਨ, ਇਹ ਆਏਗਾ ਜੀ ਦੁਪੱਟੇ ਦਾ ਪੈਟਰਨ, ਤੁਸੀਂ ਦੇਖ ਸਕਦੇ ਹੋ।
ਇਹ ਜਿਹੜਾ ਦੁਪੱਟੇ ਦਾ ਡਿਜ਼ਾਈਨ ਆਉਣ ਵਾਲਾ ਹੈ ਜੀ, ਸਾਈਡ ਦੁਪੱਟਾ ਵੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਵਧੀਆ ਲੈਂਥ ਦਾ ਦੁਪੱਟਾ ਹੈ ਔਰ ਇਹਨੂੰ ਤੁਸੀਂ ਜਿੱਦਾਂ ਮਰਜ਼ੀ ਹੈ ਨਾ ਬਾਹਰ ਅੰਦਰ ਸੂਟ ਨੂੰ ਪਾ ਸਕਦੇ ਹੋ। ਕਾਟਨ, ਪਿਓਰ ਕਾਟਨ ਸਟੱਫ ਹੈ ਔਰ ਲੀਲਨ ਦਾ ਆਏਗਾ ਜੀ ਦੁਪੱਟਾ, ਕਲਰਫੁਲ ਦੁਪੱਟਾ। ਜਿੰਨੇ ਬਾਰਡਰ ਆਪਾਂ ਸੂਟ ਦੇ ਵਿੱਚ ਨੀਚੇ ਪਾਏ, ਉਸੇ ਤਰੀਕੇ ਨਾਲ ਹੀ ਦੁਪੱਟਾ ਡਿਜ਼ਾਈਨ ਕੀਤਾ ਹੋਇਆ ਜੀ। ਔਰ ਇਹ ਸੂਟ ਦਾ ਜਿਹੜਾ ਪ੍ਰਾਈਸ ਰਹੇਗਾ ਜੀ, ਆਪਣਾ ਸੂਟ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ ਸਿਰਫ ਤੇ ਸਿਰਫ ਅੱਠ ਸੱਤ ਸੌ ਅੱਸੀ ਰੁਪਏ ਇਹ ਸੂਟ ਦਾ ਪ੍ਰਾਈਸ ਰਹਿਣ ਵਾਲਾ ਹੈ। ਸੱਤ ਸੌ ਅੱਸੀ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਹੈ। ਸੈਕਿੰਡ ਕਲਰ ਹੈਗਾ ਜੀ ਇਹਦਾ ਪਿੰਕ। ਸੈਕਿੰਡ ਕਲਰ ਇਹਦਾ ਪਿੰਕ ਹੈ ਜੀ। ਸੇਮ ਡਿਜ਼ਾਈਨ ਦੇ ਵਿੱਚ ਪਿੰਕ ਕਲਰ ਦੇ ਵਿੱਚ ਇਹ ਸੂਟ ਆਪਣੇ ਕੋਲੇ ਆਇਆ। ਦੋ ਡਿਜ਼ਾਈਨ ਸੀਗੇ ਜਿਹੜੇ ਇਹਦੇ ਆਪਣੇ ਕੋਲੇ ਹਨਾ। ਇਹ ਕੈਟਾਲੌਗ ਵਾਲੇ ਪੀਸ ਨੇ ਜੀ, ਸਿਰਫ ਇਹਦੇ ਵਿੱਚ ਆਪਣੇ ਕੋਲੇ ਦੋ ਪੀਸ ਨੇ। ਇਹ ਜਿਹੜੇ ਸਿੰਗਲ ਸਿੰਗਲ ਪੀਸ ਰਹਿ ਗਏ ਨੇ, ਮੈਂ ਤਾਂ ਅੱਜ ਉਹਨਾਂ ਦੀ ਵੀਡੀਓ ਬਣਾ ਰਹੀ ਹਾਂ ਜੀ, ਤਾਂ ਜੋ ਮੇਰੀਆਂ ਭੈਣਾਂ ਨੇ ਹਨਾ ਉਹਨਾਂ ਨੂੰ ਮਤਲਬ ਕੁਛ ਕੁ ਇੱਦਾਂ ਦੀਆਂ ਚੀਜ਼ਾਂ ਮਿਲ ਸਕਣ ਜੋ ਕਿ ਪਹਿਲਾਂ ਦਾ ਜਿਨ੍ਹਾਂ ਦਾ ਰੇਟ ਹਾਈ ਸੀਗਾ ਅਤੇ ਹੁਣ ਆਪਾਂ ਬਹੁਤ ਘੱਟ ਰੇਟ ਦੇ ਵਿੱਚ ਇਹਨਾਂ ਨੂੰ ਲੈ ਕੇ ਆਏ ਹਾਂ। ਦੇਖੋ, ਲੇਸ ਦੀ ਫੀਲਿੰਗ ਆ ਰਹੀ ਹੈ, ਇੱਥੇ ਵੀ ਲੇਸ ਲਗਾਈ ਹੋਈ ਹੈ, ਬਟ ਇਹ ਲੇਸ ਨਹੀਂ ਲਗਾਈ ਹੋਈ, ਪ੍ਰਿੰਟ ਦੇ ਇੰਨਾ ਸੋਹਣਾ ਪ੍ਰਿੰਟ ਹੀ ਬਣਾਇਆ ਹੋਇਆ। ਉਵੇਂ ਜਿਹੜਾ ਸੈਂਟਰ ਦੇ ਵਿੱਚ ਪੈਨਲ ਦਿੱਤਾ ਗਿਆ, ਨਾਲ ਬਿਲਕੁਲ ਟੋਨ ਮੈਚ ਕਰਦੀ ਹੈਗੀ ਹੈ ਜੀ ਬਾਟਮ। ਪੀਚ ਜੇ ਕਲਰ ਦਾ ਇਹ ਸੂਟ ਹੈ ਔਰ ਨਾਲ ਜਿਹੜਾ ਦੁਪੱਟਾ ਰਹਿਣ ਵਾਲਾ ਹੈ ਜੀ, ਜਿੰਨੇ ਤਰ੍ਹਾਂ ਦਾ ਬਾਰਡਰ ਘੇਰੇ ਦੇ ਵਿੱਚ ਪਾਇਆ, ਉਨੇ ਤਰ੍ਹਾਂ ਦਾ ਬਾਰਡਰ ਹੀ ਦੁਪੱਟੇ ਦੇ ਵਿੱਚ ਪਾਇਆ ਹੋਇਆ। ਦੁਪੱਟਾ ਆਏਗਾ ਜੀ ਕਾਟਨ ਲਿਲਨ ਦਾ ਦੁਪੱਟਾ ਆਏਗਾ। ਦੁਪੱਟੇ ਦਾ ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋ, ਕਲਰਫੁਲ ਜਿਹਾ ਦੁਪੱਟਾ ਰਹਿਣ ਵਾਲਾ ਹੈ। ਗਰਲਿਸ਼ ਜਿਹਾ ਦੁਪੱਟਾ ਜੀ, ਗਰਲਿਸ਼ ਗਰਲਿਸ਼ ਕਨਸੈਪਟ ਹੈ। ਜਿਹੜੀਆਂ ਭੈਣਾਂ ਪਲਾਜੋ ਵਗੈਰਾ ਪਾਉਣਾ ਚਾਹੁੰਦੀਆਂ ਨੇ, ਸੂਟ ਇਹ ਬਹੁਤ ਸੋਹਣੇ ਬਣ ਕੇ ਰੈਡੀ ਹੋਣਗੇ। ਔਰ ਪ੍ਰਾਈਸ ਹੈਗਾ ਜੀ ਇਹਦਾ ਸੱਤ ਸੌ ਅੱਸੀ ਰੁਪਏ। ਔਰ ਲਾਸਟ ਜਿਹੜਾ ਇਹਦੇ ਵਿੱਚ ਆਪਣੇ ਕੋਲ ਸੂਟ ਹੈ ਜੀ, ਬਲੈਕ ਕਲਰ ਦਾ ਸੂਟ ਰਹਿਣ ਵਾਲਾ ਹੈ, ਕਾਟਨ ਲੀਲਨ ਦੇ ਦੁਪੱਟੇ ਦੇ ਨਾਲ। ਬਹੁਤ ਹੀ ਸੋਹਣਾ ਜਿਹੜਾ ਇਹ ਪੀਸ ਹੈ, ਬਹੁਤ ਪਿਆਰਾ ਇਹ ਪੀਸ ਹੈ ਜੀ। ਪ੍ਰਿੰਟ ਇਹਦਾ ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਹੈ। ਸੂਟ ਦਾ ਫਰੰਟ ਬੈਕ ਦੋਨੇ ਸੇਮ ਰਹਿਣਗੇ। ਇਹ ਆਪਣੇ ਕੋਲੇ ਲਾਸਟ ਕਲਰ ਬਾਕੀ ਹੈ ਜੀ। ਇਹ ਵੀ ਪਿਓਰ ਕਾਟਨ ਦਾ ਸੂਟ ਹੈ ਜੀ, ਇਹ ਬਲੈਕ ਕਲਰ ਹੈ। ਉੱਪਰ ਦੇਖੋ, ਇਹਦਾ ਨੈਕ ਤੇ ਫਲਾਵਰ ਆਏਗਾ। ਇਹ ਆਏਗਾ ਜੀ ਬਾਟਮ ਤੇ ਫਲਾਵਰ, ਘੇਰੇ ਤੇ ਫਲਾਵਰ ਇਹ ਆਏਗਾ ਜੀ ਔਰ ਨੀਚੇ ਆਏਗਾ ਬਾਰਡਰ। ਇਹ ਦਿੱਤੀਆਂ ਨੇ ਜੀ ਇਹਦੀਆਂ ਬਾਜੂ, ਇਹਦਾ ਬਾਜੂ ਦਾ ਸਟਾਈਲ ਹੈ। ਫਰੰਟ ਬੈਕ ਬਾਜੂ ਸੇਮ ਆਣਗੀਆਂ। ਸੂਟ ਦੀ ਫੁੱਲ ਫਿਨਿਸ਼ਿੰਗ ਨਾਲ ਇਹ ਸੂਟ ਦਾ ਜਿਹੜਾ ਪ੍ਰਿੰਟ ਹੋਇਆ ਹੋਇਆ। ਤੁਸੀਂ ਇਹਦਾ ਮਤਲਬ ਡਿਜ਼ਾਈਨ ਚੈੱਕ ਕਰੋ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ। ਸਾਰੇ ਸੂਟ ਦੇ ਵਿੱਚ ਐਦਾਂ ਬੂਟੀ ਦਿੱਤੀ ਹੋਈ ਹੈ, ਨਿੱਕੀ ਨਿੱਕੀ ਬੂਟੀ ਨਾਲ ਸਾਰਾ ਜਿਹੜਾ ਸੂਟ ਹੈ ਡਿਜ਼ਾਈਨ ਕੀਤਾ ਹੋਇਆ। ਬਹੁਤ ਸੋਹਣਾ ਇਹਦਾ ਕਲਰ ਰਹਿਣ ਵਾਲਾ ਹੈ, ਡਿਜ਼ਾਈਨ ਵੀ ਬਹੁਤ ਪਿਆਰਾ ਰਹਿਣ ਵਾਲਾ ਹੈ। ਪਿਓਰ ਕਾਟਨ ਇਹਦਾ ਸਟੱਫ ਹੈ, ਬਲੈਕ ਹੀ ਹੈਗੀ ਹੈ ਜੀ ਨਾਲ ਇਹਦੀ ਬਾਟਮ। ਔਰ ਇਹਦਾ ਦੁਪੱਟਾ ਉਸ ਤੋਂ ਵੀ ਜ਼ਿਆਦਾ ਪਿਆਰਾ ਦੁਪੱਟਾ ਹੈ ਜੀ। ਦੁਪੱਟੇ ਦੀ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ, ਬਲੈਕ ਕਲਰ ਦਾ ਹੀ ਦੁਪੱਟਾ ਆਏਗਾ। ਸਾਈਡ ਤੇ ਜਿੱਦਾਂ ਘੇਰੇ ਦੇ ਵਿੱਚ ਪਰਪਲ ਕਲਰ ਦਾ ਬਾਰਡਰ ਹੈ ਜੀ, ਉੱਦਾਂ ਦੁਪੱਟੇ ਦੇ ਵਿੱਚ ਵੀ ਪਰਪਲ ਪਰਪਲ ਕਲਰ ਦਾ ਬਾਰਡਰ ਦਿੱਤਾ ਗਿਆ।
ਕਾਟਨ ਲਿਲਨ ਦਾ ਦੁਪੱਟਾ ਆਏਗਾ ਜੀ। ਦੁਪੱਟੇ ਦੇ ਫੋਰ ਸਾਈਡ ਤੇ ਇੱਦਾਂ ਬਾਰਡਰ ਰਹੇਗਾ ਜੀ, ਨਾਲ ਪਰਪਲ ਕਲਰ ਦਾ ਜਿਹੜਾ ਬਾਰਡਰ ਦਿੱਤਾ ਹੋਇਆ, ਸਾਈਡ ਤੇ ਪ੍ਰਿੰਟਿੰਗ ਆਏਗੀ ਔਰ ਕਾਰਨਰ ਦੇ ਉੱਤੇ ਫਲਾਵਰ ਆਣਗੇ। ਕਾਟਨ ਲਿਲਨ ਦਾ ਦੁਪੱਟਾ ਆਏਗਾ ਜੀ। ਪ੍ਰਾਈਸ ਰਹੇਗਾ ਇਹਦਾ ਸੱਤ ਸੌ ਅੱਸੀ ਰੁਪਏ। ਸੱਤ ਸੌ ਅੱਸੀ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ। ਲਾਸਟ ਪੀਸ ਨੇ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ, ਬਹੁਤ ਸੋਹਣੇ ਸੋਹਣੇ ਪੀਸ ਨੇ ਇਹ। ਸੱਤ ਸੌ ਅੱਸੀ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ, ਘਰ ਬੈਠੇ ਮੰਗਵਾ ਸਕਦੇ ਹੋ। ਅਗਰ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਜੀ, ਕਿਉਂਕਿ ਇਹ ਸੀਗਾ ਇੱਕ ਬਲੈਕ ਕਲਰ ਦੇ ਵਿੱਚ, ਇਹਦੇ ਨਾਲ ਦਾ ਇਹ ਵਾਲੇ ਦੋ ਸੂਟ ਸੀਗੇ ਜੀ ਸੱਤ ਸੌ ਅੱਸੀ ਵਾਲੇ ਲੀਲਨ ਦੁਪੱਟੇ ਦੇ ਨਾਲ, ਤਾਂ ਮੇਰੀਆਂ ਭੈਣਾਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੀਆਂ ਨੇ। ਸੂਟ ਤੇ ਬਾਟਮ ਦਾ ਸਟੱਫ ਰਹੇਗਾ ਪਿਓਰ ਕਾਟਨ, ਦੁਪੱਟੇ ਦਾ ਰਹੇਗਾ ਜੀ ਲੀਲਨ ਦਾ ਦੁਪੱਟਾ। ਇਹ ਸੱਤ ਸੌ ਅੱਸੀ ਇਹਨਾਂ ਦਾ ਪ੍ਰਾਈਸ ਹੈ। ਤੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਛੇ ਸੌ ਸੱਤਰ ਵਾਲੇ ਸੂਟ ਦਿਖਾਏ ਸੀ ਜੀ, ਉਹ ਕਾਟਨ ਦੇ ਹੀ ਸੂਟ ਹੈ ਤੇ ਕਾਟਨ ਦਾ ਹੀ ਦੁਪੱਟਾ ਰਹੇਗਾ ਵਰਕ ਵਾਲਾ। ਔਰ ਇਸ ਤੋਂ ਬਾਅਦ ਆਪਣੇ ਕੋਲ ਇੱਕ ਜੀ ਸੂਟ ਰੈਡੀ ਹੋ ਕੇ ਆਇਆ ਹੈ, ਬੁਟੀਕ ਵਾਲਾ ਸੂਟ ਰੈਡੀ ਹੋ ਕੇ ਆਇਆ ਜੀ ਆਪਣੇ ਕੋਲ ਇੱਕ। ਤੁਸੀਂ ਦੇਖ ਸਕਦੇ ਹੋ ਵੀਹ ਇੱਕੀ ਬਾਈ ਇੰਚ ਦਾ ਘੇਰਾ ਜਿਹੜਾ ਰੈਡੀ ਹੋਊਗਾ। ਸਾਢੇ ਕੁ ਤੇਈ ਇੰਚ ਘੇਰਾ ਜੀ ਇਹਦਾ। ਆ ਦੇਖੋ ਇਧਰੋਂ ਆਪਾਂ ਜਦੋਂ ਆਪਾਂ ਲਗਾਉਂਦੇ ਆ, ਸਾਢੇ ਤੇਈ ਇੰਚ ਘੇਰੇ ਦੇ ਹਿਸਾਬ ਨਾਲ ਇਹ ਸੂਟ ਜਿਹੜਾ ਆਪਣਾ ਘੇਰਾ ਬਣਿਆ ਹੋਇਆ ਜੀ। ਸਾਢੇ ਤੇਈ ਇੰਚ ਇਹ ਘੇਰਾ ਜਿਹੜਾ ਰੈਡੀ ਹੋ ਜਾਊਗਾ। ਜਿਹੜੀ ਭੈਣ ਵੀ ਬਣਾਉਣਾ ਚਾਹੁੰਦੀ ਹੈ, ਇਸ ਤੋਂ ਘੱਟ ਤਾਂ ਬਣਾ ਬਣ ਹੀ ਸਕਦਾ, ਮਤਲਬ ਸਾਢੇ ਤੇਈ ਤੋਂ ਜ਼ਿਆਦਾ ਘੇਰਾ ਨਹੀਂ ਬਣ ਸਕਦਾ। ਔਰ ਇਹ ਜਿਹੜਾ ਸਟੱਫ ਆਏਗਾ ਜੀ, ਇਹ ਸਿੰਥੈਟਿਕ ਸਟੱਫ ਹੈ ਜੀ, ਥੋੜਾ ਸਾਟਨ ਸ਼ਿਮਰ ਜੀ ਸਟੱਫ ਹੈ ਰਹਿਣ ਵਾਲਾ, ਸਾਟਨ ਸ਼ਿਮਰ ਇਹ ਸਟੱਫ ਹੈ ਜੀ। ਸਟੱਫ ਸੋਹਣਾ ਹੈ। ਆਪਾਂ ਇਹਦੇ ਉੱਤੇ ਬਾਦਲਾ ਵੀ ਯੂਜ਼ ਕੀਤਾ ਜੀ, ਥ੍ਰੈਡ ਵਰਕ, ਔਰ ਆਪਾਂ ਜਰੀ ਯੂਜ਼ ਕੀਤੀ ਹੈ ਜੀ ਨਾਲ ਇਹਦੇ। ਘੇਰਾ ਘੇਰਾ ਹੀ ਇਹਦਾ ਬਣਿਆ ਹੋਇਆ ਜੀ। ਔਰ ਨਾਲ ਦਿੱਤਾ ਆਪਾਂ ਬਾਜੂ ਦਾ ਫਲਾਵਰ ਦਿੱਤਾ, ਬਾਜੂ ਬਣੀ ਹੋਈ ਹੈ। ਜਿਹੜੀ ਭੈਣ ਵੀ ਇਹ ਸੂਟ ਨੂੰ ਲੈਣਾ ਚਾਹੁੰਦੀ ਹੈ ਜੀ, ਇਹ ਹੁਣੇ ਹੀ ਆਪਣੇ ਕੋਲੇ ਬਣ ਕੇ ਆਇਆ ਜੀ ਸੂਟ, ਸਾਟਨ ਸ਼ਿਮਰ ਦੇ ਉੱਤੇ ਬਣ ਕੇ ਆਇਆ ਜੀ। ਇਹ ਸੂਟ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ ਸਾਢੇ ਤੇਰਾਂ ਸੌ ਰੁਪਏ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਇਹ ਸੂਟ ਨੂੰ ਬਾਏ ਕਰ ਸਕਦੀ ਹੈ। ਸਾਢੇ ਤੇਈ ਇਹਦਾ ਘੇਰਾ ਮਤਲਬ ਤਿਆਰ ਹੋ ਜਾਏਗਾ। ਲੈਂਥ ਦਾ ਕੋਈ ਇਸ਼ੂ ਨਹੀਂ ਹੈ ਕਿਉਂਕਿ ਘੇਰੇ ਦਾ ਕੰਮ ਹੈ, ਪੰਜ ਮੀਟਰ ਦਾ ਪ੍ਰੋਪਰ ਸੂਟ ਰਹਿਣ ਵਾਲਾ ਹੈ। ਔਰ ਨਾਲ ਹੈਗਾ ਜੀ ਜਿਹੜਾ ਦੁਪੱਟੇ ਆਪਣਾ ਬਾਜੂ ਤੇ ਵਰਕ ਦਿੱਤਾ, ਵਿਦਆਊਟ ਦੁਪੱਟਾ ਸੂਟ ਹੈ। ਦੁਪੱਟਾ ਤੁਸੀਂ ਇਹਦੇ ਨਾਲ ਜੋ ਵੀ ਤੁਹਾਡੀ ਚੋਇਸ ਦੇ ਅਕੋਰਡਿੰਗ ਦੁਪੱਟਾ ਲਗਾ ਸਕਦੇ ਹੋ। ਸਾਟਨ ਸ਼ਿਮਰ ਇਹ ਸਟੱਫ ਹੈ ਜੀ, ਬਹੁਤ ਸੌਫਟ ਸਟੱਫ ਹੈ। ਫਾਲ ਚੈੱਕ ਕਰ ਸਕਦੇ ਹੋ। ਲਾਈਨਿੰਗ ਦੀ ਨੀਡ ਹੈ ਜੀ, ਬਿਨਾਂ ਲਾਈਨਿੰਗ ਤੋਂ ਹੀ ਨਹੀਂ ਬਣੇਗਾ। ਕੋਈ ਚੁੱਭਣ ਵਾਲਾ ਸਟੱਫ ਨਹੀਂ ਹੈਗਾ ਜੀ, ਬਿਲਕੁਲ ਸੌਫਟ ਸਟੱਫ ਹੈ, ਕੋਈ ਚੁੱਭਣ ਵਾਲਾ ਨਹੀਂ, ਕੋਈ ਲੜਨ ਵਾਲਾ ਸਟੱਫ ਨਹੀਂ ਹੈ। ਬਹੁਤ ਹੀ ਸੌਫਟ ਜਿਹਾ ਸਟੱਫ ਹੈ ਜੀ। ਪ੍ਰਾਈਸ ਰਹੇਗਾ ਜੀ ਇਹਦਾ ਸਿਰਫ ਤੇ ਸਿਰਫ ਸਾਢੇ ਤੇਰਾਂ ਸੌ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਏ ਨੇ ਜੀ, ਸਾਰੇ ਹੀ ਪਹਿਲਾਂ ਦਿਖਾਏ ਨੇ, ਕਾਟਨ ਦੇ ਸੂਟ ਦਿਖਾਏ ਨੇ ਜੀ ਸਾਢੇ ਸੱਤ ਸੌ ਵਾਲੇ, ਸੌਰੀ ਸੱਤ ਸੌ ਅੱਸੀ ਰੁਪਏ ਦਾ ਸੂਟ ਦਿਖਾਇਆ ਜੀ, ਤੇ ਇੱਕ ਸੂਟ ਮੈਂ ਜਿਹੜੇ ਤੁਹਾਨੂੰ ਦਿਖਾਏ ਨੇ ਛੇ ਸੌ ਸੱਤਰ ਰੁਪਏ ਦੇ ਦਿਖਾਏ ਨੇ, ਔਰ ਇੱਕ ਬੁਟੀਕ ਵਰਕ ਦਾ ਸੂਟ ਹੈ। ਜਿਹੜੀ ਭੈਣ ਵੀ ਇਹਨਾਂ ਵਿੱਚੋਂ ਕੋਈ ਵੀ ਸੂਟ ਲੈਣਾ ਚਾਹੁੰਦੀ ਹੈ ਜੀ, ਸਕਰੀਨਸ਼ਾਟ ਭੇਜ ਕੇ ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰੋ ਔਰ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।